ਗੱਲ ਕੁਛ ਵੀ ਨਹੀਂ ਹੋਈ ਜੀ, ਬਸ ਤੁਰਦਾ ਫਿਰਦੇ ਤੇ ਚਲਾ ਗਿਆ ਮੋਟਰਸਾਈਕਲ ਤੇ। ਰਾਤ ਨੂੰ ਗਿਆਰਾਂ ਵਜੇ ਤੱਕ ਤੇ ਗਲੀ 'ਚ ਫਿਰਦਾ ਰਿਹਾ, ਮੁੜ ਕੇ ਦੱਸਿਆ ਨਹੀਂ ਕਿਸੇ ਨੂੰ ਤੇ ਵਾਪਸ ਹੀ ਨਹੀਂ ਆਇਆ ਮੁੜ ਕੇ।
ਸ੍ਰੀ MUKTSAR ਸਾਹਿਬ ਦੇ ਤਿਲਕ ਨਗਰ ਦਾ ਇੱਕ ਚੌਵੀ ਸਾਲਾ ਨੌਜਵਾਨ ਇੰਦਰਜੀਤ ਸੱਤ ਮਹੀਨੇ ਪਹਿਲਾਂ ਘਰੋਂ ਗਿਆ ਸੀ, ਲੇਕਿਨ ਅੱਜ ਤੱਕ ਵਾਪਸ ਘਰ ਨਹੀਂ ਆਇਆ। ਮਾਤਾ ਪਿਤਾ ਨੇ ਪੁਲਿਸ ਦੇ ਕੋਲ ਕੰਪਲੇਂਟ ਵੀ ਦਰਜ ਕਰਵਾ ਦਿੱਤੀ ਸੀ, ਲੇਕਿਨ ਅੱਜ ਤੱਕ ਨੌਜਵਾਨ ਦਾ ਅਤਾ ਪਤਾ ਨਹੀਂ ਲੱਗ ਸਕਿਆ। ਨੌਜਵਾਨ ਇੰਦਰਜੀਤ ਦੀ ਦਾਦੀ ਤੇ ਪਿਤਾ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਇੰਦਰਜੀਤ ਸੱਤ ਮਹੀਨੇ ਪਹਿਲਾਂ ਰਾਤ ਦੇ ਸਮੇਂ ਆਪਣੀ ਦਾਦੀ ਦੇ ਕੋਲ ਗਿਆ ਸੀ ਤੇ ਦਾਦੀ ਕੋਲੋਂ ਦੋ ਸੌ ਰੁਪਇਆ ਲੈ ਕੇ ਚੁੱਪਚਾਪ ਮੋਟਰਸਾਈਕਲ ਤੇ ਸਵਾਰ ਹੋ ਕੇ ਘਰੋਂ ਚਲਾ ਗਿਆ ਤੇ ਉਸ ਤੋਂ ਬਾਅਦ ਇੰਦਰਜੀਤ ਦਾ ਮੋਬਾਈਲ ਵੀ ਸਵਿਚਡ ਆਫ ਹੋ ਗਿਆ। ਉਸ ਤੋਂ ਬਾਅਦ ਇੰਦਰਜੀਤ ਘਰ ਵਾਪਸ ਨਹੀਂ ਆਇਆ ਤੇ ਅਗਲੇ ਦਿਨ ਪੁਲਿਸ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਸਾਡੇ ਲੜਕੇ ਬਾਰੇ ਪੁੱਛਣ ਲੱਗੇ ਤਾਂ ਪਤਾ ਲੱਗਿਆ ਕਿ ਇੰਦਰਜੀਤ ਦਾ ਮੋਟਰਸਾਈਕਲ ਥਾਂਦੇ ਵਾਲੇ ਨਹਿਰ ਦੇ ਹੈੱਡ ਤੋਂ ਬਰਾਮਦ ਹੋਇਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਸ਼ਿਕਾਇਤ ਦਰਜ ਕਰ ਲਿੱਤੀ ਗਈ ਤੇ ਨੌਜਵਾਨ ਦੀ ਪੁਲਿਸ ਤੇ ਸਾਡੇ ਵੱਲੋਂ ਭਾਲ ਸ਼ੁਰੂ ਕਰ ਦਿੱਤੀ ਗਈ, ਲੇਕਿਨ ਨੌਜਵਾਨ ਦਾ ਸੱਤ ਮਹੀਨਿਆਂ ਬਾਅਦ ਵੀ ਪਤਾ ਨਹੀਂ ਲੱਗ ਸਕਿਆ। ਨੌਜਵਾਨ ਕੁਆਰਾ ਸੀ ਤੇ ਉਸ ਦੀ ਉਮਰ ਚੌਵੀ ਸਾਲ ਦੀ ਸੀ ਤੇ ਨੌਜਵਾਨ ਇੱਕ ਦੁਕਾਨ ਤੇ ਹੋਲਸੇਲ ਦਾ ਕੰਮ ਕਰਦਾ ਸੀ। ਨੌਜਵਾਨ ਦੀ ਦਾਦੀ ਤੇ ਪਿਤਾ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਸਾਡੇ ਮੁੰਡੇ ਦੀ ਜਲਦ ਤੋਂ ਜਲਦ ਭਾਲ ਕਰਕੇ ਉਸ ਨੂੰ ਘਰ ਵਾਪਸ ਲਿਆਂਦਾ ਜਾਵੇ।
ਕੀ ਨਾਮ ਹੈ ਤੁਹਾਡਾ?
ਕਸ਼ਮੀਰ ਕੌਰ।
ਜੋ ਘਰੋਂ ਗਿਆ, ਕੀ ਲੱਗਦਾ ਸੀ?
ਮੇਰਾ ਪੋਤਾ ਲੱਗਦਾ ਸੀ ਜੀ।
ਕਿੰਨੀ ਕੁ ਉਮਰ ਸੀ?
ਚੌਵੀ ਸਾਲ ਦੀ ਜੀ।
ਕੀ ਗੱਲਬਾਤ ਹੋਈ ਹੈ, ਕਦੋਂ ਗਿਆ?
ਕੋਈ ਗੱਲਬਾਤ ਨਹੀਂ ਹੋਈ ਜੀ, ਚੁੱਪਚਾਪ ਹੀ ਚਲ ਗਿਆ।
ਕਿੰਨਾ ਸਮਾਂ ਹੋ ਗਿਆ?
ਹੋ ਗਏ ਜੀ ਛੇਵਾਂ ਮਹੀਨਾ ਲੱਗ ਗਿਆ, ਛੇਵਾਂ ਮਹੀਨਾ ਪੂਰਾ ਹੋ ਗਿਆ, ਸੱਤਵਾਂ ਮਹੀਨਾ ਚੱਲੀ ਜਾਂਦਾ ਸਾਹਿਬ ਇੱਧਰ।
ਕੋਈ ਕਦੇ ਗੱਲਬਾਤ ਹੋਈ, ਕੋਈ ਲੜਾਈ?
ਕੋਈ ਗੱਲਬਾਤ ਨਹੀਂ ਹੋਈ ਸਾਹਿਬ, ਬਸ ਗੁੰਮਸੁੰਮ ਹੀ ਗਿਆ ਆਪਦੀ ਆਪ ਵਿੱਚ ਹੀ।
ਕੀ ਕਹਿ ਕੇ ਗਿਆ ਸੀ, ਕੋਈ ਗੱਲ ਕੀ ਹੋਈ ਸੀ?
ਕੋਈ ਗੱਲ ਨਹੀਂ ਹੋਈ ਜੀ, ਕੁਛ ਨਹੀਂ ਕਹਿ ਕੇ ਗਿਆ। ਦੋ ਸੌ ਰੁਪਈਆ ਮੰਗਿਆ, ਮੈਂ ਦੇ ਤਾ ਉਹਨੂੰ।
ਕਿੰਨੇ ਕੁ ਵਜੇ ਦੀ ਗੱਲ ਹੈ ਕਦੋਂ?
ਸੱਤ ਕੁ ਦਾ ਟਾਈਮ ਸੀ ਜੀ। ਮੇਰੇ ਸੱਟਾਂ ਵੱਜੀਆਂ ਸੀ, ਮੇਰੇ ਕੋਲ ਮਗਰ ਨਹੀਂ ਜਾਇਆ ਗਿਆ, ਉਹਦੇ ਵੇਖਿਆ ਨਹੀਂ ਗਿਆ ਮੇਰੇ ਤੋਂ। ਇੰਦਰਜੀਤ।
ਕੀ ਕੰਮ ਕਰਦਾ ਸੀ?
ਹਾਂਜੀ, ਕੰਮ ਹੋਲਸੇਲ ਦਾ ਕਰਦਾ ਸੀ ਜੀ।
ਕੰਮ ਕੀ ਕਰਦਾ ਸੀ? ਵਿਆਹਿਆ ਸੀ ਕਿ ਨਹੀਂ?
ਕੁਆਰਾ ਸੀ ਜੀ, ਲਵਲੀ ਦੇ ਲੱਗਾ ਸੀ ਮਲੋਟ। ਬਾਊਆਂ ਨਾਲ ਹਿਸਾਬ ਕਿਤਾਬ ਕਰਾ ਕੇ ਤੇ ਸਾਨੂੰ ਨਹੀਂ ਪਤਾ ਕਰਾ ਕੇ ਆਇਆ, ਕਰਾ ਕੇ ਉਸੇ ਦਿਨ ਵਾਪਸ ਪੁੱਠਾ ਹੀ ਪਹੁੰਚ ਗਿਆ।
ਘਰੇ ਕੋਲ ਜਦੋਂ ਗਿਆ ਘਰੋਂ ਕੌਣ ਨਾਲ ਗਿਆ?
ਇਕੱਲਾ ਹੀ ਸੀ ਜੀ, ਇਕੱਲਾ ਹੀ।
ਕਾਹਤੇ ਗਿਆ ਸੀ?
ਮੋਟਰਸਾਈਕਲ ਤੇ।
ਮੋਟਰਸਾਈਕਲ ਮਿਲ ਗਿਆ?
ਮੋਟਰਸਾਈਕਲ ਹਿੱਡਾਂ ਤੋਂ ਮਿਲਿਆ ਜੀ।
ਕਿੱਥੋਂ ਮਿਲਿਆ ਸੀ?
ਹਿੱਡਾਂ ਤੋਂ, ਥਾਂਦੇ ਵਾਲੀਆਂ ਨਹਿਰਾਂ ਤੋਂ।
ਤੇ ਭਾਲਣ ਦੀ ਕੋਸ਼ਿਸ਼ ਕੀਤੀ?
ਉੱਥੇ ਵੀ ਦੇਖਭਾਲ ਬਹੁਤ ਕੀਤੀ ਹੈ ਜੀ, ਲੋਹਗੜ੍ਹ ਤੱਕ ਚੱਲ ਗਏ, ਕੁਛ ਨਹੀਂ ਬਰਾਮਦ ਹੋਇਆ।
police ਨੂੰ ਦੱਸਿਆ ਤਾਂ police ਨੇ?
ਪੁਲਿਸ ਨੇ ਸਾਨੂੰ ਦੱਸਿਆ ਜੀ ਸੱਤ ਵਜੇ ਆ ਕੇ ਵੀ ਤੁਹਾਡਾ ਮੁੰਡਾ ਕਿੱਥੇ, ਉਹ ਤੁਹਾਡਾ ਮੋਟਰਸਾਈਕਲ ਹੇਡਾਂ 'ਤੇ ਖੜ੍ਹਾ। ਸਾਡੇ ਤੇ ਰੋਣਾ ਧੋਣਾ ਪੈ ਗਿਆ ਜੀ ਵੀ ਹੇਡਾਂ ਦਾ ਨਾਂ ਸੁਣ ਕੇ।
ਹੂੰ, ਕੋਈ police ਨੂੰ ਦੱਸਿਆ ਨਹੀਂ ਗਿਆ ਵੀ ਕਿਰਪਾਲ ਕਰ ਦਿੰਦੇ?
ਨਾ ਜੀ, ਉਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ, ਉਹ ਤਾਂ ਕਹਿੰਦੇ ਸਤਰ ਜਾਓ ਤੁਸੀਂ।
ਕੀ ਮੰਗ
ਅਤੇ ਲੱਗਦਾ ਸਾਨੂੰ ਸ਼ਹਿਰ ਆ ਜੀ ਸਿਟੀ।
ਕੀ ਮੰਗ ਕੀ ਕਰਦੇ ਹੋ?
ਕੋਈ ਮੰਗ ਨਹੀਂ ਜੀ, ਸਾਡਾ ਤਾਂ ਬੇਟਾ ਹੀ ਸਵਾ ਲੱਖ ਘਰੇ ਆ ਜੇ। ਬੇਨਤੀ ਹੈ ਸਾਡੀ ਤੇ ਗੌਰਮੈਂਟ ਮੂਹਰੇ ਵੀ ਬੇਨਤੀ ਹੈ, ਤੁਹਾਡੇ ਮੂਹਰੇ ਵੀ ਬੇਨਤੀ ਹੈ ਜੀ।
ਮੈਂ ਜੀ, ਕੀ ਨਾਮ ਹੈ ਤੁਹਾਡਾ?
ਤਰਲੋਚਨ ਸਿੰਘ ਜੀ, ਤਰਲੋਚਨ ਸਿੰਘ ਹੈ ਜੀ ਮੇਰਾ ਨਾਮ।
ਕੀ ਗੱਲ ਹੋਈ ਹੈ ਮੁੰਡੇ ਨਾਲ?
ਮੇਰਾ ਜੀ ਬੇਟਾ ਜੀ ਇੰਦਰਜੀਤ, ਉਹ ਘਰੋਂ ਚਲਾ ਗਿਆ ਤੇ ਸ਼ਾਮ ਨੂੰ ਸੱਤ ਅੱਠ ਕੁ ਵਜੇ ਦਾ ਟਾਈਮ ਸੀਗਾ, ਮੁੜ ਕੇ ਵਾਪਸ ਹੀ ਨਹੀਂ ਆਇਆ ਜੀ।
ਹੂੰ ਹੂੰ। ਅਹ ਕਿੰਨੀ ਕੁ ਉਮਰ ਸੀਗੀ?
ਉਮਰ ਉਹਦੀ ਹੈਗੀ ਚੌਵੀ ਪੱਚੀ ਸਾਲ ਦੀ ਜੀ।
ਅੱਛਾ, ਕੀ ਕਹਿ ਕੇ ਗਿਆ ਸੀ? ਕੀ ਗੱਲਬਾਤ ਹੋਈ ਸੀ ਜਦੋਂ ਘਰੋਂ ਗਿਆ?
ਗੱਲ ਕੁਛ ਵੀ ਨਹੀਂ ਹੋਈ ਜੀ, ਬਸ ਤੁਰਦਾ ਫਿਰਦੇ ਤੇ ਚਲਾ ਗਿਆ ਮੋਟਰਸਾਈਕਲ ਤੇ।
ਹੂੰ
ਰਾਤ ਨੂੰ ਗਿਆਰਾਂ ਵਜੇ ਤੱਕ ਕਹਿੰਦੇ ਗਲੀ 'ਚ ਫਿਰਦਾ ਰਿਹਾ, ਮੁੜ ਕੇ ਦੱਸਿਆ ਨਹੀਂ ਕਿਸੇ ਨੂੰ ਤੇ ਵਾਪਸ ਹੀ ਨਹੀਂ ਆਇਆ ਮੁੜ ਕੇ।
ਹੂੰ। ਕੋਈ ਲੜਾਈ ਲੜਾਈ ਸੀ ਜਾਂ ਕੀ ਗੱਲ?
ਨਹੀਂ ਜੀ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ।
ਹੂੰ। ਤੇ ਨਾਲ ਗਿਆ ਸੀ ਉਹਦੇ ਕੋਈ, ਇਕੱਲਾ ਹੀ ਸੀਗਾ?
ਨਹੀਂ ਨਹੀਂ, ਇਕੱਲਾ ਹੀ ਸੀਗਾ ਜੀ।
ਮੋਟਰਸਾਈਕਲ ਕਿੱਥੋਂ ਮਿਲਿਆ ਫਿਰ?
ਮੋਟਰਸਾਈਕਲ ਨਹਿਰਾਂ ਤੋਂ ਮਿਲਿਆ ਜੀ, ਹੈੱਡ ਤੋਂ।
ਹੂੰ। ਉੱਥੇ ਭਾਲ ਕੀਤੀ ਸੀ ਕੋਈ?
ਭਾਲ ਕੀਤੀ ਸੀ ਜੀ, ਪਰ ਉਸ ਨਹੀਂ ਕੁਛ ਲੱਭਿਆ। ਅਸੀਂ ਲੋਹਗੜ੍ਹ ਤੱਕ ਵੀ ਜਾਏ,
ਹੂੰ।
ਉਸ ਕੁਛ ਨਹੀਂ ਪਤਾ ਲੱਗਿਆ ਜੀ।
police ਨੂੰ ਕੋਈ ਫੋਨ ਕੀਤਾ ਸੀ?
police ਨੂੰ ਰਿਪੋਰਟ ਕੀਤੀ ਹੋਈ ਹੈ ਜੀ, ਉਦੋਂ ਦੀ ਕੀਤੀ ਹੋਈ ਹੈ।
ਕੀ ਕਹਿੰਦੇ ਸੀ?
ਹਾਂਜੀ, ਉਹ ਕਹਿੰਦੇ ਵੀ ਕੋਈ ਨਹੀਂ, ਅਸੀਂ ਜੋ ਭਰਾ ਤਲਾਸ਼ ਜਾਰੀ ਹੈ, ਲੱਭਦੇ ਹਾਂ, ਜੇ ਮਿਲ ਗਿਆ ਤੁਹਾਨੂੰ ਜ਼ਰੂਰ ਦੱਸਾਂਗੇ, ਪਰ ਕੋਈ ਤੁਸੀਂ ਵੀ ਪਤਾ ਰੱਖੋ, ਜੇ ਤੁਹਾਨੂੰ ਮਿਲਦਾ ਤਾਂ ਕੋਈ ਗੱਲਬਾਤ ਬਣਦੀ ਹੈ ਤਾਂ ਦੱਸੋ ਸਾਨੂੰ।
ਕੀ ਕਹਿੰਦੇ ਸੀਗੇ? ਹੂੰ ਹੂੰ। ਰਿਸ਼ਤੇਦਾਰਾਂ ਤੋਂ ਪੁੱਛਿਆ ਕਿਤੇ ਦੁਬਾਰਾ?
ਹਾਂਜੀ,
ਪਤਾ ਕੀਤਾ ਰਿਸ਼ਤੇਦਾਰਾਂ ਤੋਂ ਜਾਂ?
ਰਿਸ਼ਤੇਦਾਰਾਂ ਸਾਰੇ ਪਤਾ ਕੀਤਾ ਜੀ, ਕਿਤੇ ਨਹੀਂ ਮਿਲਿਆ ਜੀ।
ਹੂੰ। ਕੰਮ ਕੀ ਕਰਦਾ ਸੀ ਮੁੰਡਾ?
ਕੰਮ ਜੀ ਫਲਿੱਪਕਾਰਟ ਕੰਪਨੀ 'ਚ ਲੱਗਿਆ ਸੀਗਾ ਜੀ, ਮੋਬਾਈਲ ਵਾਲੀ ਕੰਪਨੀ ਹੈ, ਉਹਦੇ ਵਿੱਚ ਲੱਗਿਆ ਹੋਇਆ ਸੀ।
ਹੂੰ। ਪੜ੍ਹਦਾ ਵੀ ਸੀ ਨਾਲ ਕਿ ਕਿਵੇਂ?
ਪੜ੍ਹਦਾ ਵੀ ਸੀਗਾ ਮਾੜਾ ਮੋਟਾ, ਉਹਦੇ ਨਾਲ ਪੜ੍ਹਦਾ ਵੀ ਸੀਗਾ ਜੀ।
ਵਿਆਹ ਹੋਇਆ ਸੀਗਾ ਉਹਨਾਂ?
ਅਨਮੈਰਿਡ ਸੀਗਾ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਸਾਡਾ ਬੱਚਾ ਮਿਲ ਜੇ, ਬੜੀ ਵਧੀਆ ਗੱਲ ਹੈ ਜੀ, ਹੋਰ ਤਾਂ ਕੋਈ ਮੰਗ ਨਹੀਂ ਹੈਗੀ।